ਅਹ ਕਿੰਨੀ ਉਮਰ ਬੱਚੇ ਤੇਰੀ?
ਸੋਲਾਂ ਸਾਲ।
ਕੀ ਹੋਇਆ ਸਾਰਾ ਪਿੰਡ, ਕਿਹੜਾ ਪਿੰਡ ਹੈ, ਕੀ ਗੱਲਬਾਤ ਹੋਈ ਹੈ ਸਾਰੀ ਤੇਰੇ ਨਾਲ?
ਮੇਰਾ ਪਿੰਡ ਰਾੜਾ ਤੇ ਸਾਡੇ ਗੁਆਂਢਣ ਨੇ ਸਾਡੀ ਗੱਲ ਕਰਾਈ ਸੀ, ਉਹਦਾ ਨਾਂ ਰਮਨ ਆ, ਅਤੇ ਇੱਕ ਹੋਰ ਗੱਲ ਕਰਾਉਣ ਵਾਲਾ ਸੀ ਗੋਬਿੰਦ, ਉਹ ਵੀ ਸਾਡੇ ਗੁਆਂਢੀਆਂ ਦਾ, ਅਤੇ ਜਿਨ੍ਹਾਂ ਨੇ ਉਹਨਾਂ ਨੇ ਆਪਦੇ ਘਰੇ ਬੁਲਾ ਕੇ ਸਾਡੇ ਨਾਲ ਗਲਤ ਕੰਮ ਕਰਵਾਇਆ ਅਤੇ ਕਹਿੰਦੇ ਜੇ ਤੂੰ ਨਾ ਵੀ ਕੁਛ ਕੀਤਾ ਤਾਂ ਉਹਨਾਂ ਨੇ ਗੰਦੀ ਵੀਡੀਓ ਬਣਾ ਕੇ ਕਹਿੰਦੇ ਤੇਰੇ ਨਾਲ ਤਾਂ ਘਰਦਿਆਂ ਨੂੰ ਦਿਖਾਵਾਂਗੇ, ਨਾਲੇ ਨੈੱਟ 'ਤੇ ਪਾਵਾਂਗੇ। ਨਾਲੇ ਉਹਨਾਂ ਨੇ ਉਸ ਰਾਤ ਉਹਨਾਂ ਨੇ ਆਪ ਧੱਕੇ ਨਾਲ ਲੈ ਕੇ ਗਏ ਘਰੋਂ ਉਠਾ ਕੇ।
ਕੀ ਕਿਸ ਦਿਨ ਦੀ ਗੱਲ ਹੈ ਇਹ?
ਬਾਈ ਤਰੀਕ।
ਬਾਈ ਤਰੀਕ ਦੀ। ਕੌਣ ਕੌਣ ਸੀਗਾ, ਕੀ ਕੀ ਨਾਮ ਨੇ ਉਹਨਾਂ ਦੇ?
ਰਮਨਦੀਪ ਕੌਰ, ਗੋਬਿੰਦ ਤੇ ਜਸਪ੍ਰੀਤ।
ਹੂੰ। ਮੁੰਡੇ ਕੌਣ ਕੌਣ ਸੀਗੇ?
ਗੋਬਿੰਦ ਤੇ ਜਸਪ੍ਰੀਤ।
ਹਾਂਜੀ?
ਗੋਬਿੰਦ ਤੇ ਜਸਪ੍ਰੀਤ।
ਅੱਛਾ, ਕੀ ਕਹਿੰਦੇ ਸੀ, ਕੀ ਧਮਕੀ ਦਿੰਦੇ ਸੀਗੇ ਜਦੋਂ ਤੂੰ ਕਿਹਾ ਵੀ ਮੈਂ ਦੱਸੂਗੀ ਸਾਰਿਆਂ ਨੂੰ, ਤਾਂ ਕੀ ਧਮਕੀ ਦਿੰਦੇ ਸੀ?
ਤੇਰੀ ਵੀਡੀਓ ਨੈੱਟ 'ਤੇ ਪਾਵਾਂਗੇ ਤੇ ਜੇ ਤੂੰ ਨਾ ਵੀ ਕੁਛ ਕੀਤਾ ਤੈਨੂੰ ਮਾਰ ਦਾਂਗੇ।
ਅੱਛਾ, ਫਿਰ ਘਰਦਿਆਂ ਨੂੰ ਦੱਸਿਆ ਤੂੰ? ਕਦੋਂ ਦੱਸਿਆ ਘਰਦਿਆਂ ਨੂੰ?
ਉਸ ਰਾਤ ਨੂੰ ਪਤਾ ਲੱਗ ਗਿਆ ਸੀ।
ਅੱਛਾ, ਤਾਂ ਕੀ ਮੰਗ ਕਰਦੇ ਹੋ ਹੁਣ?
ਮੰਗ ਤਾਂ ਇਹੀ ਹੈ ਨਾ ਪੁੱਤ ਸਾਡੀ ਵੀ ਉਹ ਕਰਨ।
ਕੀ ਮੰਗ ਕਰਦੇ ਹੋ ਤੁਸੀਂ?
ਜਿਨ੍ਹਾਂ ਨੇ ਮੇਰੇ ਨਾਲ ਇਹ ਸਭ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਮੈਡਮ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਗੁਰਮੀਤ ਕੌਰ ਹੈ ਜੀ, ਐਸਆਈ ਗੁਰਮੀਤ ਕੌਰ।
ਅਹ ਮੈਡਮ, ਅੱਜ ਅਹ, ਕੀ ਤੁਹਾਡੇ ਕੋਲ ਮਸਲਾ ਆਇਆ ਤੇ ਕੀ ਕਾਰਵਾਈ ਜਿਹੜੀ?
ਇੱਕ ਲੜਕੀ ਹੈ ਜੀ ਨਾਬਾਲਗ, ਤੇ ਉਹਦਾ ਹੁਣ ਮੈਡੀਕਲ ਵਗੈਰਾ ਹੋਣਾ ਹੈ ਜੀ, ਰੇਪ ਕੇਸ ਹੈ ਤੇ ਉਹਦੇ ਬਿਆਨ ਬੂਨ ਵਗੈਰਾ ਲਿਖ ਲਏ ਹੈ ਜੀ, ਤੇ ਜੋ ਵੀ ਹੋਊਗੀ ਅਗਲੀ ਕਾਰਵਾਈ ਅਸੀਂ ਕਰਾਂਗੇ, ਬੰਦੇ ਗ੍ਰਿਫਤਾਰ ਕਰਾਂਗੇ ਕੁੜੀ ਨੂੰ।
ਕਾਗਜ਼ਾਂ ਮੁਤਾਬਕ ਕਿੰਨੀ ਉਮਰ ਆ ਉਹਦੀ?
ਉਹਦੀ ਉਮਰ ਹੈਗੀ ਹੈ ਪੰਦਰਾਂ ਸਾਲ।
ਕੀ ਨਾਮ ਹੈ?
ਗੁਰਤੇਜ ਸਿੰਘ ਜੀ।
ਤੇ ਜੀ, ਕਦੋਂ ਆਏ ਸੀ, ਕੀ ਮਸਲਾ ਸਾਰਾ?
ਅਸੀਂ ਕੱਲ ਸਰ ਜੀ ਦੋ ਵਜੇ ਦੇ ਇੱਥੇ ਬੈਠੇ ਹਾਂ, ਆਏ ਹਸਪੀਟਲ। ਪਹਿਲਾਂ ਤਾਂ ਅਸੀਂ ਕੱਲ ਆਉਣ ਸਾਰ ਉਧਰ ਪਰਲੇ ਪਾਸੇ ਵਗ ਗਏ। ਅਸੀਂ ਕਿਹਾ ਵੀ ਐਂ ਕਰਕੇ ਰੇਪ ਕੇਸ ਹੈ ਗੁੜੀਆ ਦਾ, ਵੀ ਮੈਡੀਕਲ ਕਰਵਾਉਣਾ। ਉਹਨਾਂ ਨੇ ਸਾਨੂੰ ਤੋਰਤਾ ਇੱਧਰ, ਕਹਿੰਦੇ ਵੀ ਜੱਚਾ ਬੱਚਾ ਕੇਂਦਰ 'ਚ ਹੋਣਾ। ਇੱਥੋਂ ਅਸੀਂ ਸ਼ਾਮ ਨੂੰ ਛੇ ਵਜੇ ਸਾਨੂੰ ਫੇਰ ਉਧਰ ਦੁਬਾਰਾ ਲੈ ਗਏ, ਕਹਿੰਦੇ ਵੀ ਉਧਰ ਜਾਓ ਤੁਹਾਡਾ। ਉਧਰ ਜਾ ਕੇ ਗੁੜੀਆ ਨੂੰ ਐਡਮਿਟ ਕਰ ਲਿਆ। ਐਡਮਿਟ ਕੀਤਾ, ਬਾਅਦ ਵਿੱਚ ਸਾਨੂੰ ਕੀ ਕਹਿੰਦੇ ਜੀ ਉਹ, ਚਲੋ ਉਹਨਾਂ ਨੇ ਡਾਕਟਰ ਸਾਹਿਬ ਨੂੰ ਮਿਲੇ। ਡਾਕਟਰ ਸਾਹਿਬ ਕਹਿੰਦੇ ਵੀ ਜਿੰਨਾ ਚਿਰ ਤੁਹਾਡੇ ਮਹਿਕਮੇ ਵਾਲੇ ਬਿਆਨ ਨਹੀਂ ਕਰਕੇ ਜਾਂਦੇ, ਸਾਨੂੰ ਲੈਟਰ ਨਹੀਂ ਦੇ ਕੇ ਜਾਂਦੇ, ਉਹਨਾਂ ਚਿਰ ਅਸੀਂ ਤੁਹਾਡਾ ਕੋਈ ਮੈਡੀਕਲ ਨਹੀਂ ਕਰ ਸਕਦੇ। ਤੜਕੇ ਅਸੀਂ ਸਵੇਰੇ ਫੇਰ ਕਿਹਾ, ਮੈਂ ਡਾਕਟਰ ਸਾਹਿਬ ਨੂੰ ਮਿਲਿਆ ਉੱਥੇ ਜਿਹੜੇ ਆਪਣੇ ਮੇਨ, ਉਹ ਕਹਿੰਦੇ ਵੀ, ਮੈਂ ਕਿਹਾ ਵੀ ਤੁਸੀਂ ਮੈਡੀਕਲ ਕਰ ਦਿਓ ਸਾਡੀ ਗੁੜੀਆ ਦਾ ਵੀ ਇੱਕ। ਉਹ ਫਿਰ ਬਾਅਦ ਫੇਰ ਵੀ ਕਹਿੰਦੇ ਸਾਨੂੰ, ਕਹਿੰਦੇ ਵੀ ਤੁਹਾਡੇ ਜੋਗੇ ਥਾਣੇ ਤੋਂ ਬੰਦੇ ਆਉਣੇ ਆ, ਤਾਂ ਉਹ ਆਉਣਗੇ, ਸਾਨੂੰ ਲੈਟਰ ਦੇਣਗੇ, ਅਸੀਂ ਮੈਡੀਕਲ ਦੀ ਰਿਪੋਰਟ ਦੇ ਦਿਆਂਗੇ। ਦੱਸੋ ਹੁਣ ਅਸੀਂ ਮੰਗ ਤਾਂ ਇਹੀ ਕਰਦੇ ਹਾਂ, ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ ਕਿਸੇ ਪਾਸੇ?
ਕੀ ਮੰਗ ਕਰਦੇ ਹੋ?
ਨਾ ਸਾਡੀ ਸੁਣਵਾਈ ਤਾਂ ਮਹਿਕਮੇ ਦੀ ਹੋ ਰਹੀ ਹੈ ਉੱਥੇ, ਨਾ ਹੀ ਸਾਡੀ ਡਾਕਟਰਾਂ ਕੋਲੇ ਹੋ ਰਹੀ ਹੈ।
ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ।
ਜਦੋਂ ਦਾ ਕੀ ਮਸਲਾ ਹੋਇਆ ਸਾਰਾ, ਪਿੰਡ ਕਿਹੜਾ ਹੈ?
ਪਿੰਡ ਰਾੜਾ ਜੀ ਮੇਰਾ, ਤੇ ਇਹ ਬਾਈ ਤਰੀਕ ਨੂੰ ਘਟਨਾ ਹੋਈ ਹੈ। ਸਾਨੂੰ ਜਦੋਂ ਪਤਾ ਲੱਗਿਆ, ਇਹ ਕੁੜੀ ਦੇ ਦੱਸਣ ਮੁਤਾਬਕ ਸਾਡੇ ਉੱਥੇ ਘਰਾਂ ਦੇ ਲਾਗੋਂ ਹੀ ਤਿੰਨ ਮੁੰਡੇ ਨੇਗੇ, ਅਹ ਸੱਚ ਸੌਰੀ, ਦੋ ਮੁੰਡੇ ਨੇ ਇੱਕ ਕੁੜੀ ਵੀ, ਉਹਨਾਂ ਨੇ ਇਹ ਕੁੜੀ ਨੂੰ ਬੁਲਾ ਕੇ ਉੱਥੇ ਇਹਦੇ ਨਾਲ ਜ਼ਬਰਦਸਤੀ ਕੀਤੀ ਹੈਗੀ ਤੇ ਇਹ ਇਹ ਪਾਰਟੀਬਾਜ਼ੀ ਦੇ ਤਹਿਤ ਇਹ ਕੰਮ ਕੀਤਾ ਗਿਆ। ਇਹ ਕੁੜੀ ਦੀ ਉਮਰ ਤਕਰੀਬਨ ਪੰਦਰਾਂ ਸਾਲ ਹੈ ਜੀ, ਚੌਦਾਂ ਪੰਦਰਾਂ ਸਾਲ। ਜਿਹੜੇ ਮੁੰਡੇ ਦੇ ਅਹ, ਦੋ ਮੁੰਡੇ ਨੇ ਪਿੰਡੋਂ, ਉਹਨਾਂ ਦੀ ਇੱਕ ਦੀ ਉਮਰ ਤਾਂ ਜ਼ਿਆਦਾ ਹੈਗੀ, ਮੇਰੇ ਹਿਸਾਬ ਨਾਲ ਅਠਾਈ ਉਨੱਤੀ ਸਾਲ ਹੈਗੀ, ਤੇ ਇਹਨਾਂ ਨੇ ਸਾਰਾ ਪਲੈਨਿੰਗ ਤਹਿਤ ਕੀਤਾ ਵੀਰੇ ਇਹ ਕੰਮ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਵੀਰੇ ਇਨਸਾਫ ਦੀ ਕਰਦੇ ਹਾਂ ਅਸੀਂ।